इसको कहाँ लेके जा रहे हो? घर। इसको खाओगे रात को? आपका है ये? अच्छा, ਸੌਰੀ। ਇਹ ਪਾਕਿਸਤਾਨ ਦੇ ਅੰਡਰ ਸੀਗਾ ਪਹਿਲਾਂ 1947 ਦੀ ਜਦੋਂ ਲੜਾਈ ਹੁੰਦੀ ਪਈ ਸੀਗੀ। कैसे हो? इधर आजा भाई, आजा भाई, आजा। आज नहीं, कल बैठ ਜਿਓ। ਇੱਥੇ ਖੜੂੰਗਾ ਤੇ ਤੁਹਾਨੂੰ ਤਿੰਨ ਪਿੰਡ ਦਿਖਾ ਦੂੰਗਾ। ਤੇ ਆਹ ਪਾਣੀ ਇੱਥੋਂ ਨਿਕਲ ਰਿਹਾ ਤੇ ਆਹ ਪਾਈਪਾਂ 'ਚੋਂ ਵੀ ਜਾ ਰਿਹਾ ਇੱਧਰ, ਇੱਥੋਂ ਹੁੰਦਾ ਹੋਇਆ ਉਹਦੇ 'ਚ ਸਟੋਰ ਹੁੰਦਾ। ਵਾਲੇਕੁਮ ਅਸਲਾਮ, ਸਲਾਮ ਵਾਲੇਕੁਮ, ਕੈਸੇ ਹੋ? ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ। ਇਸ ਟਾਈਮ ਮੈਂ ਹੈਗਾ URI ਡਿਸਟ੍ਰਿਕਟ 'ਚ KASHMIR ਦੇ, ਤੇ ਇਹ ਗਿੰਗਲ ਪਿੰਡ ਹੈ ਮੇਰੇ ਸੱਜੇ ਪਾਸੇ। ਤੇ ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਾਰਾ ਪਿੰਡ ਕਿੰਨਾ ਸੋਹਣਾ ਹੈ। ਉਧਰ ਪਹਾੜਾਂ ਤੇ ਬਰਫ਼ ਦੇਖ ਸਕਦੇ ਹੋ, ਤੇ ਸਾਹਮਣੇ ਜਿਹੜੀ ਤੁਸੀਂ ਨਦੀ ਵੇਖ ਸਕਦੇ ਹੋ ਇਹ ਝੇਲਮ ਨਦੀ ਹੈ ਤੇ ਇਹ ਪਾਕਿਸਤਾਨ ਨੂੰ ਜਾਂਦੀ ਹੈ। ਤੇ ਉਹ ਮੇਰਾ ਦੋਸਤ ਖੜਾ। ਇੱਥੇ ਦੀ ਖਾਸ ਗੱਲ ਇਹ ਹੈ ਵੀ ਇੱਥੇ ਤੇ ਪਿੰਡ ਬੜੇ ਛੋਟੇ-ਛੋਟੇ ਹੈ। ਇਸ ਇੱਧਰਲੀ ਸਾਈਡ ਤੇ ਤੁਸੀਂ ਆਹ ਪਿੰਡ ਦੇਖਦੇ ਪਏ ਹੋ, ਤੁਹਾਨੂੰ ਮੈਂ ਉੱਧਰ ਜਾ ਕੇ ਦਿਖਾਣਾ। ਪਰਲੀ ਸਾਈਡ ਤੇ ਮੈਂ ਤੁਹਾਨੂੰ ਦੋ ਪਿੰਡ ਇੱਥੋਂ ਖੜੇ-ਖੜੇ ਦਿਖਾ ਦੂੰਗਾ। ਤੁਸੀਂ ਤਿੰਨ ਪਿੰਡ ਉੱਥੇ ਖੜੇ-ਖੜੇ ਦੇਖ ਸਕਦੇ ਹੋ। ਤੇ ਇੱਥੇ ਤੁਸੀਂ ਘਰ ਦੇਖੋ ਕਿੰਨੇ ਸੋਹਣੇ ਆ, ਕਿੰਨੀ ਸੋਹਣੀ ਜ਼ਿੰਦਗੀ ਹੈ ਲੋਕਾਂ ਦੀ, ਕਿੰਨਾ ਲੋਕ ਨੇਚਰ ਦੇ ਨਾਲ ਕਨੈਕਟਡ ਨੇ। ਜਿਹੜਾ ਇਹਨਾਂ ਦਾ ਘਰ ਹੈ ਉਹ ਵੀ ਬਹੁਤ ਸੋਹਣਾ, ਉਹ ਮੈਂ ਤੁਹਾਨੂੰ ਇੱਕ ਵੱਖਰੀ ਵੀਡੀਓ ਬਣਾਉਂਗਾ ਉਹਦੇ ਤੇ। ਤੇ ਇਹਨਾਂ ਦੀ ਜਿਹੜੀ ਹੋਸਪਿਟੈਲਿਟੀ ਹੈ, ਕਿੱਦਾਂ ਆਪਣੇ ਜਿਹੜੇ ਇਹਨਾਂ ਦੇ ਗੈਸਟ ਆਉਂਦੇ ਆ, ਮਹਿਮਾਨ ਆਉਂਦੇ ਆ, ਉਹਨਾਂ ਦੀ ਕਿੱਦਾਂ ਇਹ ਖਾਤਰਦਾਰੀ ਕਰਦੇ ਆ, ਉਹਦੀ ਵੀ ਵੀਡੀਓ ਮੈਂ ਅਗਲੀ ਵੀਡੀਓ ਜਿਹੜੀ ਆ ਉਹਦੇ ਤੇ ਬਣਾਉਂਗਾ। ਤੇ ਤੁਸੀਂ ਇੱਥੇ ਦੇਖੋ ਕਿੰਨਾ ਸੋਹਣਾ ਮਾਹੌਲ ਹੈ। ਇੱਥੇ ਪਾਣੀ ਦੀ ਆਵਾਜ਼ ਆਉਂਦੀ ਪਈ ਹੈ, ਚਿੜੀਆਂ ਦੀ ਆਵਾਜ਼ ਆਉਂਦੀ ਪਈ ਹੈ। ਤੇ ਇੱਧਰ ਜਿਹੜੇ ਪਹਾੜ ਦੇਖ ਸਕਦੇ ਹੋ, ਇਹਨਾਂ ਦੇ ਇੱਥੇ ਆਲੇ ਦੁਆਲੇ ਸੁੱਕੇ ਪਹਾੜ ਨੇ। ਜੇ ਮੌਸਮ ਦੀ ਗੱਲ ਕਰਾਂ ਤਾਂ ਮੌਸਮ ਇੱਥੇ ਜ਼ਿਆਦਾ ਠੰਡ ਨਹੀਂ ਹੁੰਦੀ ਜਿੱਦਾਂ ਦੂਜੇ ਜਿਵੇਂ ਆਪਣੇ ਗੁਲਮਰਗ ਸਾਈਡ ਜਾਂ ਬਾਰਾਮੂਲਾ ਤੋਂ ਉਧਰਲੀ ਸਾਈਡ ਜ਼ਿਆਦਾ ਠੰਡ ਰਹਿੰਦੀ ਹੈ। ਇੱਧਰ ਵੀ ਹੁੰਦੀ ਹੈ ਠੰਡ, ਇੱਧਰ ਵੀ ਬਰਫ਼ ਪੈਂਦੀ ਹੈ, ਜਿਵੇਂ ਤੁਸੀਂ ਉੱਪਰ ਬਰਫ਼ ਦੇਖ ਸਕਦੇ ਹੋ। ਇੱਧਰ ਥੱਲੇ ਤਾਂ ਨਹੀਂ ਬਰਫ਼ ਪਈ because ਇੱਥੇ ਨਾਰਮਲੀ ਧੁੱਪ ਨਿਕਲਦੀ ਹੈ ਬਹੁਤ ਜ਼ਿਆਦਾ, ਤਾਂ ਕਰਕੇ ਬਰਫ਼ ਜਿਹੜੀ ਹੈ ਜੇ ਪਈ ਵੀ ਹੈ ਨਾ ਤਾਂ ਉਹ 2 ਦਿਨ ਹੀ ਟਿਕਦੀ ਹੈ। ਐਂਡ ਇੱਥੇ ਦੀ ਹਵਾ ਇੰਨੀ ਸਾਫ਼ ਹੈ ਨਾ, ਇੱਥੇ ਨਾ ਤਾਂ ਲੋਕਾਂ ਕੋਲ ਜ਼ਿਆਦਾ ਗੱਡੀਆਂ ਨੇ ਨਾ ਬਾਈਕ ਨੇ, ਲੋਕ ਬੜੀ ਸਿੰਪਲ ਜੀ ਬੜੀ ਸ਼ਾਂਤ ਲਾਈਫ ਹੈ ਇੱਥੇ। ਮੈਂ ਸਵੇਰ ਦਾ ਇੱਥੇ ਹੈਗਾ ਤੇ ਮੈਂ ਉਹਨੂੰ ਵੀ ਜਦੋਂ ਉਹਦੇ ਘਰੇ ਸੀ ਤਾਂ ਮੈਂ ਉਹਨੂੰ ਵੀ ਕਿਹਾ ਵੀ ਬਹੁਤ ਸ਼ਾਂਤ ਜ਼ਿੰਦਗੀ ਹੈ ਇੱਥੇ। ਤੁਹਾਨੂੰ ਮੈਂ ਉੱਥੇ ਜਾ ਕੇ ਦਿਖਾਨਾ ਵੀ ਉੱਥੋਂ ਆਪਾਂ ਖੜੇ ਖੜੇ ਤਿੰਨ ਪਿੰਡ ਦੇਖ ਸਕਦੇ ਹਾਂ। अबे नीचे मत गिर जाइयो, मेरे पल्ले पड़ जाएगा। <laughs> वो बोलेंगे उसने फेंक दिया। अरे तुम तो बोल रहे हो नहीं, इधर आजा भाई, आजा भाई, आजा। आज नहीं कल बैठ जियो। यहाँ से पाकिस्तान कितनी दूर है?
यहाँ से पाकिस्तान 100 किलोमीटर तक है।
100 किलोमीटर। हंस क्यों रहा है?
हाँ, 100 किलोमीटर तक।
ਇਹ ਥੋੜਾ ਸੰਗਦਾ ਕੈਮਰੇ ਨੂੰ ਦੇਖ। 100 किलोमीटर दूर है।
हाँ, 100 किलोमीटर।
और तुम कितने साल से रह रहे हो इस गांव में?
मतलब हमें तो पूरी उम्र ही यहीं पे होगी।
ਅੱਛਾ, ਇਹ ਜਦੋਂ ਬਚਪਨ ਤੋਂ ਨਾ ਇੱਥੇ ਹੀ ਰਹਿੰਦਾ ਪਿਆ। ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੈਂ ਇੱਥੇ ਖੜੂੰਗਾ ਤੇ ਤੁਹਾਨੂੰ ਤਿੰਨ ਪਿੰਡ ਦਿਖਾ ਦੂੰਗਾ। ਉਹ ਜਿਹੜਾ ਸਾਹਮਣੇ ਦੇਖ ਰਹੇ ਹੋ ਉਹ ਵੀ ਪਿੰਡ ਹੈ ਇੱਕ, ਜਿਹੜਾ ਉਸ ਸਾਈਡ ਉੱਪਰ ਦੇਖ ਰਹੇ ਹੋ ਉਹ ਵੀ ਵੱਖਰਾ ਪਿੰਡ ਹੈ, ਤੇ ਇਹ ਜਿਹੜਾ ਮੈਂ ਤੁਹਾਨੂੰ ਹੁਣ ਦਿਖਾਇਆ ਇਹ ਵੀ ਵੱਖਰਾ ਪਿੰਡ ਹੈ।
ये सब पिंड को कनेक्ट करता है।
हाँ,
ये मतलब सारे पिंड इस पे डिपेंडेंट है, हर मार्केट जो भी कुछ भी है।
सारे मतलब ये तुम्हारा गांव सबको कनेक्ट करता है।
हाँ, सबको कनेक्ट।
ਔਰ ਉਹਦਾ ਨਾਮ ਕੀ ਹੈ ਉਸ ਪਿੰਡ ਦਾ?
वो धारा है।
ਧਾਰਾ।
हाँ, दोबारा।
ਤੇ ਉਧਰਲੇ ਦਾ ਦਵਾਰਾ। ਇਹ ਪੰਜਾਬੀ ਬਿਲਕੁਲ ਪੱਕੀ ਪੂਰੀ ਸਮਝਦੇ ਆ, ਹਾਲਾਂਕਿ ਪੰਜਾਬ 'ਚ ਪੜ੍ਹ ਕੇ ਵੀ ਆਇਆ ਇਹ, ਇਹਨੇ ਡਿਗਰੀ ਪੰਜਾਬ ਤੋਂ ਹੀ ਕੀਤੀ ਹੈ। ਉਸ ਤੋਂ ਇਲਾਵਾ ਜਿਹੜੀ ਇੱਧਰਲੀ ਇਹਨਾਂ ਦੀ ਭਾਸ਼ਾ ਉਹ ਹਲਕੀ ਜਿਹੀ ਪਹਾੜੀ ਆ, ਹਲਕੀ ਜਿਹੀ ਕਸ਼ਮੀਰੀ ਹੈ, ਜਿਹੜੀ ਕਿ ਜਿਹੜਾ ਸਲੈਂਗ ਆ ਉਹ ਪੰਜਾਬੀ ਦੇ ਰਿਲੇਟਡ ਹੀ ਹੈ। ਤੁਹਾਨੂੰ ਸਮਝਦੇ ਆ ਪੰਜਾਬੀ ਪੂਰੀ ਚੰਗੀ ਤਰ੍ਹਾਂ, ਚਾਹੇ ਕਿਸੇ ਦੇ ਨਾਲ ਵੀ ਗੱਲ ਕਰੋ। ਤੇ ਆਹ ਜਿਹੜੇ ਹਰੇ ਹਰੇ ਮਕਾਨ ਦੇਖ ਰਹੇ ਹੋ ਤੁਸੀਂ ਸਾਹਮਣੇ, ਇਹਨਾਂ ਬਾਰੇ ਵੀ ਮੈਂ ਤੁਹਾਨੂੰ ਦੱਸਦਾ। ਇਹ ਜਿਹੜੇ ਹਰੇ ਮਕਾਨ ਨੇ ਸਰਕਾਰ ਨੇ ਬਣਾ ਕੇ ਦਿੱਤੇ ਹੋਏ ਆ। ਇੱਥੇ ਰਹਿੰਦਾ ਕੌਣ ਹੈ? ਇੱਥੇ ਸਾਰੇ ਜਿਹੜੇ ਬਿਜਲੀ ਦੇ ਇੰਜੀਨੀਅਰ ਹੋ ਗਏ, ਜਿੰਨੇ ਵੀ ਮਤਲਬ ਬਿਜਲੀ ਬੋਰਡ ਦੇ ਰਿਲੇਟਡ ਵਰਕਰ ਨੇ, ਜਿਹੜੇ ਜੌਬ ਕਰਦੇ ਨੇ, ਕੋਈ ਕੰਮ ਕਰਦਾ, ਸਾਰੇ ਇੱਥੇ ਰਹਿੰਦੇ ਨੇ। ਤੇ ਇਹਨਾਂ ਨੂੰ ਪ੍ਰੋਪਰ ਸਿਕਿਉਰਿਟੀ ਦਿੱਤੀ ਗਈ ਹੈ ਇੱਥੇ, ਸੋ that ਇਹਨਾਂ ਤੇ ਕੋਈ ਅੱਖ ਨਾ ਚੱਕ ਸਕੇ। ਜਿਹੜੀ ਇਹਨਾਂ ਦੇ ਹਰੇ ਹਰੇ ਕੁਆਟਰ ਨੇ ਨਾ, ਇਹਦੇ ਆਲੇ ਦੁਆਲੇ ਅਸੀਂ ਥੱਲੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ, ਉਹਦੇ ਆਲੇ ਦੁਆਲੇ ਕੰਧ ਵੀ ਕੀਤੀ ਹੋਈ ਹੈ, ਪ੍ਰੋਪਰ ਸਿਕਿਉਰਿਟੀ ਹੈ। ਤੇ ਉਹ ਜਿਹੜਾ ਸਾਹਮਣੇ ਦੇਖਦੇ ਪਏ ਹੋ ਨਾ, ਇਹ KASHMIR ਦਾ ਪਹਿਲਾ ਪਾਵਰ ਪ੍ਰੋਜੈਕਟ ਹੈ ਜਿਹੜਾ ਬਣਿਆ ਸੀਗਾ। ਤੇ ਜਿਹੜਾ URI ਡਿਸਟ੍ਰਿਕਟ ਹੈ ਨਾ, URI ਡਿਸਟ੍ਰਿਕਟ ਹੈ, ਇਹ ਬਿਜਲੀ ਪੈਦਾ ਕਰਨ ਤੇ ਬਿਜਲੀ ਹੋਰ ਸਟੇਟਾਂ ਨੂੰ, ਹੋਰ ਸ਼ਹਿਰਾਂ ਨੂੰ ਸਪਲਾਈ ਕਰਨ 'ਚ ਮਸ਼ਹੂਰ ਹੈ। ਹਾਲਾਂਕਿ KASHMIR ਦੀ ਜਿਹੜੀ ਜ਼ਿੰਦਗੀ ਹੈ ਇਹ ਇੱਧਰਲੇ ਏਰੀਏ 'ਚ ਆ ਕੇ ਬਹੁਤ ਸ਼ਾਂਤ ਹੈ। ਜੇ ਤੁਸੀਂ ਸ਼੍ਰੀਨਗਰ 'ਚ ਆਉਂਦੇ ਹੋ, ਗੁਲਮਰਗ ਜਾਂਦੇ ਹੋ, ਉੱਥੇ ਕੀ ਹੈ, ਉੱਥੇ ਟੂਰਿਸਟ ਡੈਸਟੀਨੇਸ਼ਨ ਨੇ, ਉੱਥੇ ਬਿਜ਼ਨਸ ਚੱਲਦੇ ਨੇ, ਉੱਥੇ ਆਪਾਂ ਨੂੰ ਇੰਨਾ ਜ਼ਿਆਦਾ ਦੇਖਣ ਨੂੰ ਪਤਾ ਨਹੀਂ ਲੱਗਦਾ। ਤੁਸੀਂ ਇੱਧਰ ਆਉਂਦੇ ਹੋ ਨਾ, ਇੱਧਰ ਆ ਕੇ ਤੁਹਾਨੂੰ ਐਗਜ਼ੈਕਟ ਪਤਾ ਲੱਗਦਾ ਵੀ ਲੋਕਲ ਲੋਕਾਂ ਦੀ ਜ਼ਿੰਦਗੀ ਕਿੱਦਾਂ ਦੀ ਹੈ। ਜਿਹੜਾ URI ਡਿਸਟ੍ਰਿਕਟ ਹੈ ਇਹ ਪਾਕਿਸਤਾਨ ਦੇ ਅੰਡਰ ਸੀਗਾ ਪਹਿਲਾਂ, 1947 ਦੀ ਜਦੋਂ ਲੜਾਈ ਹੁੰਦੀ ਪਈ ਸੀਗੀ। ਕੈਸੇ ਹੋ? ਸੋ ਤੁਸੀਂ ਦੇਖ ਸਕਦੇ ਹੋ KASHMIR ਦੇ ਲੋਕ ਨਾ ਯਾਰ ਸਿੱਖਾਂ ਦੀ ਬਹੁਤ ਇੱਜ਼ਤ ਕਰਦੇ ਆ। ਪੂਰੇ KASHMIR 'ਚ 2.5 ਲੱਖ ਸਿੱਖ ਹੋਣਗੇ ਤੇ ਕਹਿੰਦੇ ਆ ਵੀ KASHMIR ਦੇ ਹਰ ਪਹਾੜ ਦੇ ਨਾਲ ਹਰ ਪਿੰਡ 'ਚ ਸਿੱਖ ਜ਼ਰੂਰ ਹੈਗੇ ਨੇ। ਤੇ ਇੱਥੇ ਗੁਰਦੁਆਰੇ ਵੀ ਬਹੁਤ ਨੇ, ਜਿੱਦਾਂ ਮੈਂ ਤੁਹਾਨੂੰ ਦਿਖਾਇਆ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਤੁਹਾਨੂੰ ਦਿਖਾਇਆ। ਤੇ ਅੱਗੇ ਵੀ ਜਦੋਂ ਅਸੀਂ ਕੱਲ੍ਹ ਨੂੰ ਜਾਵਾਂਗੇ ਤੁਹਾਨੂੰ ਮੈਂ ਹੋਰ ਵੀ ਗੁਰਦੁਆਰੇ ਦਿਖਾਊਂਗਾ। ਆਪਣੀ ਸਿੱਖਾਂ ਦੀ ਹਿਸਟਰੀ ਵੀ KASHMIR ਦੇ ਨਾਲ ਬਹੁਤ ਜ਼ਿਆਦਾ ਜੁੜੀ ਹੋਈ ਹੈ। ਤੇ ਮੈਨੂੰ ਨਹੀਂ ਲੱਗਦਾ ਯਾਰ ਆਪਣੇ ਕੋਲ ਇੰਨੀ ਸੋਹਣੀ ਥਾਂ ਹੈ ਆਪਣੇ India 'ਚ, ਪਰ ਬਹੁਤ ਥੋੜ੍ਹੇ ਲੋਕ ਦੇਖਣ ਆਉਂਦੇ ਆ। ਹੁਣ ਇੱਥੋਂ ਥੱਲੇ ਚੱਲਦੇ ਹਾਂ, ਥੱਲੇ ਜਾ ਕੇ ਮੈਂ ਤੁਹਾਨੂੰ ਪਿੰਡ ਦਾ ਸਾਰਾ ਦਿਖਾਨਾ, ਪਿੰਡ ਕਿੱਦਾਂ ਦਾ ਹੈ, ਘਰ ਕਿੱਦਾਂ ਦੇ ਨੇ।
वालेकुम सलाम।
ਵਾਲੇਕੁਮ ਅਸਲਾਮ, ਸਲਾਮ ਵਾਲੇਕੁਮ, ਕੈਸੇ ਹੋ?
ये जो है ना, ये सलाम कर रहा था, इनको परसों पकड़ लिया।
हाँ, परसों कहाँ से?
ये तीन फ्रेंड भाग गए थे जम्मू से पकड़े हमारे।
भाग कहाँ गए थे?
ये ट्रक से था जम्मू।
अच्छा,
तो छोटे छोटे हैं वो।
ये अपना घर ना, हाँ से नीचे जाएंगे ਨਾ।
हाँ
ਜਿਹੜਾ ਆਹ ਘਰ ਦੇਖ ਰਹੇ ਹੋ ਤੁਸੀਂ ਇਹਨਾਂ ਦਾ, ਦਿਖਾਊਂ ਵੀਡੀਓ ਮੇ ਕਿ ਨਹੀਂ?
हाँ हाँ।
ਉਹ ਆਵਾਜ਼ ਲਾਉਂਦਾ ਪਿਆ, ਉਹ ਪਿੱਛੇ ਸੇ ਆਵਾਜ਼ ਲਗਾ ਰਿਹਾ। ਇਹ ਸਾਹਮਣੇ ਤੁਸੀਂ ਸਕੂਲ ਦੇਖ ਰਹੇ ਹੋ, ਇਹ ਇਸ ਪਿੰਡ ਦਾ ਸੈਕੰਡਰੀ ਸਕੂਲ ਹੈ, ਮਤਲਬ 12th ਤੱਕ। ਆ ਜਾ, ਆ ਜਾ। ਤੇ ਹੁਣ ਜਿਹੜੀ ਸਾਹਮਣੇ ਵਾਲੀ ਸੜਕ ਤੁਸੀਂ ਦੇਖਦੇ ਪਏ ਹੋ, ਅਸੀਂ ਉਧਰੋਂ ਹੀ ਸਾਹਮਣੇ ਹੀ ਇੱਧਰ ਨੂੰ ਆਏ ਆ। ਪਿੱਛੇ ਪਾਣੀ ਖੜਾ ਸੀ। ਇਹ ਜਿਹੜੀ ਹੈਗੀ ਇਹ ਮੁਗਲਾਂ ਦੇ ਟਾਈਮ ਦੀ ਸੜਕ ਹੈ। ਇੱਥੋਂ ਹੀ ਜਿਹੜਾ ਉਹ ਦਿੱਲੀ ਜਾਇਆ ਕਰਦੇ ਸੀ ਤੇ ਪਾਕਿਸਤਾਨ ਜਾਇਆ ਕਰਦੇ ਸੀਗੇ। ਤੇ ਉਹ ਪਾਣੀ ਖੜਾ ਸੀ, ਮੈਂ ਇਹਨੂੰ ਕਿਹਾ, ਮੈਂ ਕਿਹਾ ਸੱਚੀ ਮੁਗਲਾਂ ਦੇ ਟਾਈਮ ਦੀ ਸੜਕ ਹੀ ਹੈ, ਪਾਣੀ ਭਰਿਆ ਪਿਆ। ਤੇ ਉਧਰਲੀ ਸਾਈਡ ਝੇਲਮ ਨਦੀ ਹੈ। ਹੁਣ ਅੱਗੇ ਜਾਂਦੇ ਹਾਂ ਉਧਰ। ਸੋ ਜਿੱਦਾਂ ਮੈਂ ਤੁਹਾਨੂੰ ਉੱਪਰੋਂ ਦਿਖਾਏ ਸੀ ਉਹ ਹਰੇ ਹਰੇ ਘਰ, ਜਿਹੜੇ ਹਰੇ ਹਰੇ ਕੁਆਟਰ ਬਣੇ ਹੋਏ ਸੀਗੇ, ਉਹ ਸਾਰੇ ਇਹ ਹੈ NHPC limited, ਇੱਥੇ ਦਾ ਬਿਜਲੀ UPI URI power station. ਉਧਰ ਜਾ ਕੇ ਮੈਂ ਜੇ ਤੁਹਾਨੂੰ ਦਿਖਾਵਾਂ ਤਾਂ ਤੁਸੀਂ ਪੜ੍ਹ ਸਕਦੇ ਹੋ। ਇੱਥੇ ਐਂਟਰ ਕਰਨਾ ਬਿਲਕੁਲ ਮਨਾ ਐਂਡ ਸਿਕਿਉਰਿਟੀ ਬਿਲਕੁਲ ਟਾਈਟ ਹੁੰਦੀ ਹੈ ਇੱਥੇ। ਅੰਦਰ ਸਕੂਲ ਵੀ ਹੈਗਾ, ਕੇਂਦਰੀ ਵਿਦਿਆਲਿਆ ਜਿਹੜਾ ਹੈਗਾ ਅੰਦਰ ਹੀ ਹੈ। ਤੁਮ ਅੰਦਰ ਸੇ ਹੀ ਪੜ੍ਹੇ ਹੋ ਨਾ ਸਕੂਲ ਸੇ? ਇਹਨਾਂ ਦੀ ਸਕੂਲਿੰਗ ਅੰਦਰੋਂ ਹੀ ਹੋਈ ਹੈ ਤੇ ਅੰਦਰੋਂ ਬਹੁਤ ਵਧੀਆ ਬਣਿਆ ਹੋਇਆ ਇਹ। ਐਂਡ ਆ ਤੁਸੀਂ ਦੇਖ ਸਕਦੇ ਹੋ ਕਿੰਨੀ ਤਗੜੀ ਸਿਕਿਉਰਿਟੀ ਹੈ ਇੱਥੇ ਗੇਟ ਤੇ।
वो KASHMIR का सबसे पुराना पावर प्रोजेक्ट KASHMIR का।
ਆਊਟਸਾਈਡਰ ਕਿਸੇ ਨੂੰ ਅਲਾਉਡ ਨਹੀਂ ਹੈਗਾ ਇੱਥੇ। ਕਿਹੜਾ?
वो पावर सामने, वो छोटी सी बॉर्डर पे है, सबसे पुराना।
ਉਹ ਵਾਲਾ? ਹਾਂ, ਅਬ ਚਲਤਾ ਹੈ ਇਹ?
अब ये बंद है, वो हर कोई नहीं जाता।
ਉਹ ਜਿਹੜਾ ਤੁਹਾਨੂੰ ਮੈਂ ਸਾਹਮਣੇ ਦਿਖਾਇਆ, ਉਹ ਸਭ ਤੋਂ ਪੁਰਾਣਾ ਪਾਵਰ ਸਟੇਸ਼ਨ ਹੈ, ਸਭ ਤੋਂ ਪਹਿਲਾ URI ਦਾ,
KASHMIR
KASHMIR ਦਾ ਨਾ। अब बंद है ना ये?
अब बंद है ये।
और URI किस चीज़ के लिए फेमस है?
URI power production के लिए, हाँ, और लाइमस्टोन के लिए, चूना जो यहाँ पर
ਪਾਵਰ ਪ੍ਰੋਡਕਸ਼ਨ ਕੇ लिए ਨਾ? ਲਾਈਮਸਟੋਨ, ਚੂਨ, ਅੱਛਾ। ਤੇ ਇੱਕ ਹੋਰ ਗੱਲ, URI 'ਚ ਜਿਹੜੀ ਹੈ ਨਾ ਅਖਰੋਟ ਜਿਹੜੇ ਵਾਲਨਟ ਹੁੰਦੇ ਆ, ਉਹਨਾਂ ਦੀ ਖੇਤੀ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ, ਐਕਸਪੋਰਟ ਵੀ ਕੀਤੇ ਜਾਂਦੇ ਆ ਤੇ ਜਿਹੜੇ ਕੰਟਰੀ 'ਚ ਜਾਂਦੇ ਆ ਉਹ ਵੀ। ਤੇ ਇਹ ਨਾ ਆਪਣੇ ਜਿਵੇਂ ਅਖਰੋਟ ਜਿਹੜੇ ਗੋਲ ਬੰਦ ਹੁੰਦੇ ਆ, ਕਵਰ 'ਚ ਹੁੰਦੇ ਆ, ਉਸ ਹਿਸਾਬ ਨਾਲ ਨਹੀਂ ਤੋਲਦੇ। ਅਖਰੋਟ ਨੂੰ ਕੱਢ ਕੇ 600-700 ਰੁਪਏ ਕਿੱਲੋ ਦੇ ਹਿਸਾਬ ਨਾਲ ਉਹ ਵਿਕਦੇ ਆ ਇਹਨਾਂ ਦੇ ਇੱਥੇ ਖੇਤੀ ਤੋਂ ਬਾਅਦ। ਤੇ ਉੱਧਰ ਸਾਹਮਣੇ ਤੁਸੀਂ ਇਹ ਘਰ 'ਚ ਧੂੰਆਂ ਨਿਕਲਦਾ ਦੇਖਦੇ ਹੋਵੋਗੇ ਉੱਤੇ। ਇਹ ਜਿਵੇਂ ਯੂਰਪ ਦੇ ਘਰਾਂ 'ਚ ਅੱਗ ਨਹੀਂ ਲਾਉਂਦੇ, ਜਾਂ ਆਪਾਂ ਫਿਲਮਾਂ 'ਚ ਵੀ ਵੇਖਿਆ ਹੋਣਾ ਵੀ ਲੱਕੜ ਲਾ ਕੇ ਚਿਮਨੀ ਜਿਹੀ ਬਣਾਈ ਹੁੰਦੀ ਹੈ, ਘਰੇ ਸੇਕ ਰਵੇ, ਘਰੇ ਹੀਟ ਰਵੇ ਉਹਦੇ ਵਾਸਤੇ। ਹੁਣ ਜਿਹੜੇ ਦੱਸਦਾ ਪਿਆ ਸੀਗਾ ਵੀ ਜਿਹੜੇ ਨਵੇਂ ਘਰ ਬਣਦੇ ਪਏ ਆ ਨਾ ਇੱਥੇ, ਉਹਨਾਂ 'ਚ ਇੱਦਾਂ ਬਣਾਇਆ ਗਿਆ ਵੀ ਉੱਥੇ ਲੱਕੜ ਲਾਉਂਦੇ ਆ ਤੇ ਪੂਰੇ ਘਰ 'ਚ ਹੀਟ ਰਹਿੰਦੀ ਆ ਉਹਦੇ ਨਾਲ। ਹਾਲਾਂਕਿ ਜਿਹੜੇ ਪੁਰਾਣੇ ਘਰ ਨੇ, ਜਿਵੇਂ ਇਹਨਾਂ ਦਾ ਘਰ ਹੈ, ਉੱਥੇ ਅਜੇ ਇਹ ਚੀਜ਼ ਨਹੀਂ ਹੈਗੀ। ਜਿਹੜੇ ਘਰ ਨਵੇਂ ਬਣਦੇ ਪਏ ਆ ਨਾ, ਉਹਨਾਂ 'ਚ ਇਹ ਚੀਜ਼ ਇੰਸਟਾਲ ਕੀਤੀ ਜਾਂਦੀ ਪਈ ਹੈ। ਆਹ ਜਿਹੜੀ ਪਾਈਪਲਾਈਨ ਦੇਖਦੇ ਪਏ ਹੋ ਨਾ ਤੁਸੀਂ, ਦਰਅਸਲ ਚੱਕਰ ਇਹ ਹੈ ਵੀ ਜਿਹੜਾ ਇੱਥੇ KASHMIR ਦੇ ਲੋਕਾਂ ਨੂੰ ਪਾਣੀ ਆਉਂਦਾ ਨਾ ਪੀਣ ਦਾ, ਜਿਹੜਾ ਇਹਨਾਂ ਦੇ ਘਰੇ ਆਉਂਦਾ, ਇਹਨਾਂ ਨੇ ਕੋਈ ਫਿਲਟਰ ਨਹੀਂ ਲਾਇਆ ਹੋਇਆ। ਜਿਹੜਾ ਪਹਾੜ ਤੋਂ ਪਾਣੀ ਨਿਕਲਦਾ ਨਾ, ਉਹੀ ਪੀਂਦੇ ਆ ਇਹ, ਤੇ ਉਹ ਬਹੁਤ ਸਾਫ਼ ਹੁੰਦਾ। ਸੋ ਇਹਨਾਂ ਦੇ ਘਰੇ ਤਾਂ ਉਹ ਸਾਫ਼ ਪਾਣੀ ਆਉਂਦਾ ਤੇ ਕਈ ਹੋਰ ਘਰਾਂ 'ਚ ਇੱਥੇ ਆਉਂਦਾ, ਪਰ ਜਿਨ੍ਹਾਂ ਨੂੰ ਆਹ ਪਾਈਪਲਾਈਨ ਦਿੱਤੀ ਗਈ ਹੈ, ਇਹ ਦਰਿਆ ਦਾ ਪਾਣੀ ਹੈ, ਇਹ ਪੀਣ ਲਾਇਕ ਨਹੀਂ ਹੈਗਾ ਤੇ ਲੋਕੀ ਬਹੁਤ ਔਖੇ ਆ ਇਸ ਚੀਜ਼ ਤੋਂ। ਪਰ ਕਈ ਘਰਾਂ 'ਚ ਨਹੀਂ ਆਉਂਦਾ, ਕਈ ਘਰਾਂ 'ਚ ਆਉਂਦਾ।
पंजाब के ब्लॉगर हैं।
ਕੈਸੇ ਹੋ? ਸੋ ਇਸ ਕਰਕੇ ਜਿਨ੍ਹਾਂ ਦੇ ਘਰੇ ਸਾਫ਼ ਪਾਣੀ ਆਉਂਦਾ, ਲੋਕੀ ਉਹਨਾਂ ਦੇ ਘਰੋਂ ਪਾਣੀ ਭਰ ਕੇ ਲੈ ਕੇ ਜਾਂਦੇ ਆ। उनके आपके घर पे भी आते पानी भरने?
हमें साफ पानी आता, हम साफ पानी।
अच्छा, ये किस चीज़ का गेट है?
ये तो ऐसी है बस।
अच्छा,
ये क्या इतनी रोज
ये जगह कहाँ जाती है?
ये यहाँ से पानी निकलता है ना।
ये क्या है?
ये पावर वो है ना, वाटर हाउस, यहाँ पे वाटर स्टोर करके रखते थे। ये पुराना है, अब इन्होंने नया बनाया है पीछे।
अच्छा,
ये पुराना वाटर हाउस है।
और ये लोग कहाँ से आ रहे थे अभी?
ये पानी भर के आ रहे हैं, साफ पानी।
अच्छा, वहीं से पावर हाउस से। ओ, जहाँ पे वाटर इकट्ठा करते हैं।
वाटर। हाँ।
ਸੋ ਹੁਣ ਅਸੀਂ ਕੱਚੇ ਰਸਤਿਓਂ ਉਧਰ ਹੀ ਜਾ ਰਹੇ ਹਾਂ ਜਿੱਥੇ ਪਾਣੀ ਇਕੱਠਾ ਕਰਕੇ ਰੱਖਦੇ ਆ। ਇਹ ਗਵਰਨਮੈਂਟ ਨੇ ਬਣਾਇਆ ਹੈ ਕਿ ਖੁਦ ਬਣਾਇਆ ਹੈ?
कौन सा? ये गवर्नमेंट ने बनाया है पुराना।
ਸੋ ਉਧਰੋਂ ਅਸੀਂ ਤੁਰ ਕੇ ਆਏ ਸੀਗੇ, ਉੱਥੋਂ ਨੀਚੋਂ ਅਸੀਂ ਤੁਰ ਕੇ ਆਏ ਹਾਂ ਹੁਣੇ, ਤੇ ਇੱਥੋਂ ਪਾਣੀ ਨਿਕਲਦਾ ਸਾਹਮਣੇ ਤੁਸੀਂ ਦੇਖ ਰਹੇ ਹੋ, ਆਹ ਪਾਣੀ ਆ ਰਿਹਾ ਇੱਥੋਂ, ਤੇ ਉਧਰ ਇਹਦੀ ਦੀਵਾਰ ਦੇ ਉਧਰਲੇ ਪਾਸੇ ਨਿਕਲਦਾ ਪਾਣੀ ਮੈਂ ਤੁਹਾਨੂੰ ਦਿਖਾਨਾ। ਅਰੇ ਬਾ, ਉਹ ਵੇਖੋ ਸਾਹਮਣੇ ਆ ਰਿਹਾ ਪਾਣੀ ਨਿਕਲਦਾ। ਇਹ ਪਾਣੀ ਇੱਥੇ 24 ਘੰਟੇ ਚੱਲਦਾ ਰਹਿੰਦਾ, ਕਦੇ ਬੰਦ ਨਹੀਂ ਹੁੰਦਾ। ਪਹਾੜਾਂ ਦਾ ਪਿਓਰ ਪਾਣੀ ਹੈ, ਸਾਫ਼ ਪਾਣੀ ਹੈ। ਇਸੇ ਪਾਣੀ ਨੂੰ ਇਹ ਪੀਂਦੇ ਨੇ ਤੇ ਇਸੇ ਪਾਣੀ ਨਾਲ ਸਾਰਾ ਕੁਝ ਕਰਦੇ ਨੇ। ਜਿੰਨੇ ਵੀ ਘਰ ਦੇ ਕੰਮ ਹੁੰਦੇ ਆ ਇਸੇ ਪਾਣੀ ਨਾਲ ਹੁੰਦੇ ਆ। ਤੇ ਆਹ ਪਾਣੀ ਇੱਥੋਂ ਨਿਕਲ ਰਿਹਾ ਤੇ ਆਹ ਪਾਈਪਾਂ 'ਚੋਂ ਵੀ ਜਾ ਰਿਹਾ ਇੱਧਰ, ਇੱਥੋਂ ਹੁੰਦਾ ਹੋਇਆ ਉਹਦੇ 'ਚ ਸਟੋਰ ਹੁੰਦਾ, ਉਸ ਤੋਂ ਬਾਅਦ ਸਾਰਿਆਂ ਦੇ ਘਰਾਂ 'ਚ ਜਾਂਦਾ। ਤੇ ਜਿਹੜਾ ਫਿਰ ਪਾਣੀ ਲੋਕ ਜਿਹੜੇ ਆ ਘਰੇ ਆਪਣੇ ਵਰਤਦੇ ਨੇ। ਹੁਣ ਹਨੇਰਾ ਪੈਣ ਵਾਲਾ ਤੇ ਇੱਥੋਂ ਨੀਚੇ ਚੱਲਦੇ ਆ।
शेर भी आ जाता है।
ਇਹ ਲੋਕ ਚੰਗਾ ਨਹੀਂ ਮੰਨਦੇ ਤੇ ਇਹ ਉੱਦਾਂ ਹੀ ਮੈਨੂੰ ਕਹੀ ਜਾਂਦਾ ਵੀ ਇੱਥੇ ਸ਼ੇਰ ਵੀ ਆ ਜਾਂਦਾ। ਰਾਤ ਕੋ ਆਤੇ ਹੈ ਲੋਕ ਯਹਾਂ ਪਾਣੀ ਭਰਨੇ?
नहीं, रात को नहीं आता।
ਤੇ ਰਾਤ ਨੂੰ ਇੱਥੇ ਕੋਈ ਪਾਣੀ ਭਰਨ ਨਹੀਂ ਆਉਂਦਾ। ਇਹਨਾਂ 'ਚ ਨਾ ਚੰਗਾ ਨਹੀਂ ਮੰਨਦੇ ਵੀ ਹਨੇਰੇ ਵੇਲੇ ਕੋਈ ਪਾਣੀ ਭਰਨ ਆਵੇ ਜਾਂ ਚੱਲਦੇ ਪਾਣੀ ਨੂੰ ਦੇਖੇ ਕੋਈ, ਵਗਦੇ ਪਾਣੀ ਨੂੰ ਜਾਂ ਵਹਿੰਦੇ ਪਾਣੀ ਨੂੰ, ਇਹਨਾਂ 'ਚ ਚੰਗਾ ਨਹੀਂ ਮੰਨਦੇ। ਸੋ ਇੱਧਰੋਂ ਥੱਲੇ ਚੱਲੇ ਹਾਂ ਅਸੀਂ। इसको कहाँ लेके जा रहे हो?
घर।
घर? इसको खाओगे रात को?
नहीं।
आपका ही? अच्छा, ਸੌਰੀ। ਸੋ ਬਸ ਮੇਰੇ ਪਿੱਛੇ ਤੁਸੀਂ ਇਹਦਾ ਘਰ ਦੇਖ ਸਕਦੇ ਹੋ। ਅੱਜ ਦੀ ਵੀਡੀਓ ਇੱਥੇ ਤੱਕ, ਕਿਉਂਕਿ ਹਨੇਰਾ ਪੈ ਗਿਆ। ਕੱਲ੍ਹ ਦੀ ਵੀਡੀਓ 'ਚ ਮੈਂ ਤੁਹਾਨੂੰ ਇਹਦਾ ਘਰ ਦਿਖਾਊਂਗਾ, ਇਹਨਾਂ ਦੀ ਹੌਸਪਿਟੈਲਿਟੀ ਦਿਖਾਊਂਗਾ ਵੀ ਕਿੱਦਾਂ ਇਹ ਸੇਵਾ ਕਰਦੇ ਨੇ, ਖਾਤਰਦਾਰੀ ਕਰਦੇ ਨੇ ਐਂਡ ਕਿੰਨੀ ਰਿਸਪੈਕਟ ਕਰਦੇ ਨੇ ਸਿੱਖਾਂ ਦੀ। ਤੇ ਹੁਣ ਆਪਾਂ ਚੱਲਦੇ ਹਾਂ। I hope ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।